ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਿੰਧੂ ਨਾਲ ਪਹੁੰਚ ਚੁੱਕੇ ਆ। ਪਿੰਡ ਬਾਈ ਦਾ ਹੈਗਾ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਨਵਾਂ ਮਾਲ ਤੇ ਨਵੀਂ ਵੀਡੀਓ ਹੈ ਜੀ। ਤਰੀਕ ਅੱਜ ਹੈਗੀ ਆ 5, ਦਿਨ ਬੁੱਧਵਾਰ ਆ ਤੇ ਵੀਡੀਓ ਬਾਈ ਦੀ ਆਣੀ ਆ ਵੀਰਵਾਰ ਨੂੰ। ਤੇ ਸੋਹਣੇ ਝੋਟੇ ਲੈ ਕੇ ਆਂਦੇ, ਨਾਲ ਇੱਕ ਬੋਰੀ ਵੀ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ, ਕੀ ਹਾਲ ਪਰਿਵਾਰ ਦਾ?
ਹਾਂ ਵਧੀਆ ਮੇਰਾ ਜੀ, ਮੇਰਾ ਸਰ।
ਠੀਕ ਠਾਕ ਜੀ?
ਵੇਚ ਗਿਆ ਮਾਲ ਸਾਰਾ?
ਸਾਰਾ ਵਿਕ ਗਿਆ ਜੀ।
ਚਲੋ ਚਲੋ ਵਧੀਆ।
ਤੇ ਬਸ ਨਵਾਂ ਲਿਆਂਦਾ ਕੁਛ ਮਾਈਆਂ ਜਾ ਕੇ ਨਾ ਹੁਣ।
ਨਹੀਂ, ਠੀਕ ਹੈ ਬਾਈ ਜੀ, ਚੰਗੇ ਝੋਟੇ ਗਾੜੇ ਲੈ ਲੈਣੇ।
ਹਾਂਜੀ, ਜਿਆਦੇ ਚੰਗੀਆਂ ਲਿਆਂਦੀਆਂ ਹਰਿਆਣੇ ਝੋਟੀਆਂ। ਆਹ ਵੇਖੋ ਝੋਟੀ ਕਿੱਡੀ ਹਣ, ਦੱਜਣ ਝੋਟੀ ਆ ਜੇ, ਪਰਸੋਂ ਸ਼ਾਮੀ ਸੂਈ ਆ ਰਾਤ।
ਹਾਂਜੀ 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 ਹਾਂਜੀ।
ਬੌਲਾ 11 ਤੋਂ 12 11 ਕਿਲੋ ਲਾਗੇ ਬੌਲਾ ਹੋਊਗਾ ਇਸ ਟਾਈਮ ਜਿਹੜਾ ਬੌਲਾ।
ਇਸ ਟਾਈਮ ਹੈ ਜੀ। ਹਾਂ,
ਬੜੀ ਚੰਗੀ ਝੋਟੀ, ਬੜੀ ਅਜੇ ਜੀ ਨਹੀਂ ਲਾਇਆ, ਥੱਪੀ ਥਪਾਈ ਅਜੇ।
ਹੂੰ, ਨਸਲ
ਸਾਰੀਆਂ ਤਾਜ਼ੀਆਂ ਨਾੜੂ ਦੇ ਬੱਚੇ ਤਕਰੀਬਨ ਸਾਰੀਆਂ ਤਾਜ਼ੀਆਂ, ਬਿਲਕੁਲ ਤਾਜ਼ੀਆਂ ਅਜੇ ਪਰਸੋਂ ਸੂਈ।
ਮੈਂ ਪਹਿਲਾਂ ਥਾਣਾ ਵਿਖਾ ਨੇੜੇ ਹੋ ਕੇ। ਤਾਂ ਬਾਈ ਜੀ, ਤੁਹਾਡੇ ਸਾਹਮਣੇ ਕਿੰਨਾ ਕਰ ਜੂ ਦੁੱਧ ਇਹ?
ਦੁੱਧ ਸੰਦੀਪ ਜੀ ਉਹ ਤਾਂ ਆਂਦੇ 16 ਕਿਲੋ ਕੱਢੂਗੀ। ਬਾਕੀ ਆ ਗਾੜੀ ਦਿਖਾਓ, ਗਾੜ ਪਛਾੜ ਬਰੋਬਰ ਜੇ, ਉਨੀ ਗਾੜ ਕੱਢਦੀ ਉਨੀ ਪਛਾੜ ਕੱਢਦੀ ਭਾਜੀ।
ਹਾਂਜੀ, ਹਾਂ ਹਾਂ ਹਾਂ, ਠੀਕ ਆ। ਕੱਟਾ ਜੀ? ਅੱਛਾ ਕੱਟੀ, ਚਲੋ ਬਸ ਠੀਕ ਆ।
ਇਹਦੇ ਕੱਟੀ ਜੇ ਮਗਰ, ਮਗਰ ਕੱਟੀ ਜੇ। ਹਰਿਆਣੇ ਦੀ ਝੋਟੀ ਆ, ਬਹੁਤ ਵੱਡੀ ਝੋਟੀ ਆ।
ਤੇ ਵੱਡੀ ਝੋਟੀ ਪੂਰੀ ਨਾ।
ਬਾਕੀ ਗਾੜ ਬੜੀ ਝੋਟੀ ਦੀ, ਉਨੀ ਗਾੜ ਉਨੀ ਪਛਾੜ, ਤੇ ਠੰਡੀ ਧੀਰੀ।
ਚਲੋ ਖੋਲੋ। ਲਓ ਜੀ, ਵੇਖੋ ਹਰਿਆਣੇ ਝੋਟੀ ਹੈ ਜੀ। ਤੇ ਥਣ ਥੁਣ ਐ ਮੈਨੂੰ ਨੇੜੇ ਕੇ ਵਿਖਾ, ਨਾਲ ਜਾਲੀਆਂ ਜੋੜੀਆਂ ਵਿਖਾ। ਆ ਦੇਖੋ, ਲਿਓ।
ਚੱਲ ਚੱਲ ਚੱਲ
ਚੁਆਈ ਜੀ ਐ ਵਧੀਆ ਨਿਕਲੀ ਪੋਲੀ।
ਭਾਜੀ, ਬਹੁਤ ਵਧੀਆ ਚਵਾਈ, ਜ਼ਿਆਦਾ ਵਧੀਆ, ਇੱਕ ਨੰਬਰ ਚਵਾਈ।
ਹੂੰ ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ। ਕਿੰਨੇ ਲੈ ਕੇ ਨੇ ਭਾਜੀ ਐਤਕੀ ਫਿਰ ਉਧਰੋਂ ਝੋਟੀਆਂ ਕਿੰਨੇ ਕੱਢ ਕੇ ਲੈਣੇ ਐਤਕੀ?
ਹਾਂਜੀ, ਚਾਰ ਲੈਂਦੇ ਭਾਜੀ, ਦੋ ਵੇਗੀਆਂ, ਚਾਰ ਲੈਂਦੇ ਭਾਜੀ।
ਅੱਛਾ ਜੀ, ਆ ਜਾਓ ਆ ਜਾਓ, ਲੰਘ ਜਾਓ ਲੰਘ।
ਬਸ ਬਸ ਇੱਥੇ ਹੀ ਆ।
ਬਸ ਠੀਕ ਆ। ਓਏ ਪਤਾ ਲੱਗਦਾ ਅਸਲ ਚੀਜ਼ਾਂ ਕਿ ਨਹੀਂ ਜੀ।
ਜਿਆਦੀ ਵੇਖੋ ਅਜੇ ਬੌਲੇ ਤੇ ਆ ਤੇ ਕਿੱਦਾਂ ਜਗੀ ਫਿਰਦੀ ਹੈ।
ਹਾਂਜੀ ਹਾਂ, ਤੇ ਵੇਖ ਲਓ ਕਿੱਥੋਂ ਬਣਨਾ ਹਨਾ ਝੋਟੀ ਜੀ।
ਤੇ ਅਜੇ ਜਦੋਂ ਦੁੱਧ ਤੇ ਚੜੀ ਝੋਟੀ ਫੇਰ ਦੱਸੂ ਕੀ ਕਰਦੀ ਆ। ਹਾਂਜੀ, ਜਿਆਦੀ ਚੰਗੀ ਆ ਝੋਟੀ ਸੰਦੀਪ ਜੀ, ਕਹਿਣ ਦੀ ਗੱਲ ਨਹੀਂ ਵੀ ਬਹੁਤੀ ਜ਼ਿਆਦਾ ਚੰਗੀ ਜਿਹਨੂੰ ਆਂਦੇ ਉਹ ਚੰਗੀ ਆ।
ਹੂੰ ਹੂੰ,
ਅਜੇ ਤੈਨੂੰ ਪਤਾ ਥੋੜ੍ਹਾ ਉੱਧਰ ਜਾਂਦਾ ਡੰਗਰ ਆਣ ਕੇ ਤੇ ਜੀ ਜਨ ਲਾਉਂਦਾ, ਪੱਠੇ ਵੀ ਘੱਟ ਚੁੱਕੇ, ਇੱਕ ਸੂਝ ਆ ਗਈ ਤੇ ਇਸ ਕਰਕੇ ਥੋੜ੍ਹਾ ਜਿਹਾ ਫਰਕ ਪੈ ਗਿਆ ਵਾ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ,
ਤੇ ਸੰਦੀਪ ਜੀ ਮੁੱਲ ਜਾਇਜ਼ ਜਿਹੇ ਰੱਖੀ ਜਾਣੇ, ਜ਼ਿਆਦਾ ਨਹੀਂ ਆ ਮਤਲਬ। ਚਲੋ ਮਾਲ ਪਿੱਛੋਂ ਹੀ ਮਹਿੰਗਾ ਵਾ, ਵੈਸੇ ਐਵੇਂ ਆਖੀ ਜਾਈਏ ਮਾਲ ਪਿੱਛੋਂ ਬੜਾ ਮੁੱਲ ਹੀ ਮਿਲਦਾ ਵਾ।
ਮੈਂ
ਤੇ ਬਾਕੀ ਹੁਣ ਕੋਈ ਗੈਲਾ ਨਹੀਂ ਹੈਗਾ ਜੇ ਆਖੀਏ ਵੀ ਇੰਨਾ ਨਫਾ ਜਾਂ ਵੀ 5000 7000, ਉਹ ਗੱਲਾਂ ਨਹੀਂ ਰਹਿ ਗਈਆਂ। ਜਾਇਜ਼ ਜਾਇਜ਼ ਕਰਕੇ ਆਪਾਂ ਦੇਣੀਆਂ ਵਾ, ਕਿਉਂਕਿ ਵਪਾਰੀ ਭਰਾ ਵੀ ਖੜਦੇ ਵੇਚਣ ਲਈ, ਇਹ ਨਹੀਂ ਵੀ ਨਿਰੇ ਘਰਾਂ ਵਾਲੇ ਲੈਣ ਡੇ, ਵਪਾਰੀ ਸਾਡੇ ਕੋਲ ਪਿਛਲੀਆਂ ਮਈਆਂ ਵਪਾਰੀ ਲੈ ਗਿਆ ਸਾਡੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ, ਵਪਾਰੀ ਲੈ ਕੇ ਜਾਂਦੇ, ਬਿਲਕੁਲ।
ਹਾਂ, ਤੇ ਇਸ ਕਰਕੇ ਨਾ ਫਿਰ ਜਾਇਜ਼ ਰੱਖਣਾ ਪੈਂਦਾ। ਬਾਕੀ ਝੋਟੀ ਜ਼ਿਆਦਾ ਚੰਗੀ ਹੈਗੀ।
ਚਲੋ
ਝੋਟੀ ਜੇ ਉੱਦਾਂ ਵਿੱਚ ਇਹ ਘਰ ਵਾਲੇ ਭਾਵੇਂ 60 ਦੀ ਦੇ ਦਈਏ, 65 ਦੀ ਦੇ ਦਈਏ, ਵਿਕਦੀ ਜੇ।
ਹਾਂਜੀ,
ਠੀਕ ਹੈ ਜੀ, ਪਰ ਆਪਾਂ ਇੰਨਾ ਮੁੱਲ ਨਹੀਂ ਕਰਨਾ। ਆਪਾਂ ਮੁੱਲ ਕਰਾਂਗੇ ਕਰਨਾ ਉਹਨਾਂ ਦਾ 1.45 ਕਰਾ ਲਈ, ਜੋ ਮਰਜ਼ੀ ਕਰੇ, 1.42 ਦੇ ਦਈਏ।
1,42,000 ਦੀ,
1,42,000 ਰੁਪਈਆ, 2000 ਛੋੜ, 1.40 ਦੀ ਝੋਟੀ ਦੇ ਦਾਂਗੇ।
1.40 ਦੀ।
ਠੀਕ ਹੈ ਜੀ।
ਚਲੋ ਠੀਕ ਹੈ, ਠੀਕ ਹੈ।
ਤੇ ਆਹ ਵੀ ਦੂਜਾ ਸੂਆ ਜੇ, ਇਹ ਵੀ ਦੂਜਾ ਸੂਆ ਜੇ, ਇਹਨੂੰ ਅੱਜ ਚੌਥਾ ਦਿਨ ਸੂਈ ਨੇ ਪੰਜਵਾਂ।
ਇਹ ਵੀ ਦੂਜਾ ਸੂਆ ਜੀ। ਅੱਛਾ
ਆਹ ਜੇ ਬੱਚਾ ਇਹਦੇ ਮਗਰ ਕੱਟਾ ਨਾ ਬਈ, ਕੱਟਾ ਇਹਦੇ ਮਗਰ ਕੱਟਾ ਜੇ।
ਠੀਕ ਆ। ਦੁੱਧ ਕਿੰਨਾ ਜੀ?
ਇਹਦੇ ਕੋਲ ਦੁੱਧ ਸੰਦੀਪ ਜੀ ਜਿਹੜਾ ਹੋਊਗਾ ਨਾ, ਚੱਡਾ ਵੇਖਣ ਨੂੰ ਘੱਟ ਲੱਗਦਾ, ਪਰ ਜਿਹੜਾ ਦੁੱਧ ਵਾ 11 ਤੋਂ ਬਾਹਰ ਹੋਊ, 11 ਕਿਲੋ ਲਾ ਲਓ ਦੁੱਧ, 10 11 ਕਿਲੋ 11 ਤੋਂ ਬਾਹਰ ਹੀ ਹੋਊਗਾ।
11 ਕਿਲੋ ਆਈ ਹੈ। ਠੀਕ ਹੈ।
ਮਤਲਬ ਬੌਲੀ ਤੋਂ ਸਾਫ਼ ਹੋਈ ਅਜੇ ਤੇ 11 ਕਿਲੋ ਬੌਲਾ ਮਤਲਬ ਲਾ ਲਓ ਹੋਊਗਾ।
ਠੀਕ ਆ, ਬਸ ਠੀਕ ਆ।
ਤੇ ਬਹੁਤ ਵਧੀਆ ਚਵਾਈ, ਕਿਤੇ ਕਾਹਨੂੰ ਗੱਲਾਂ, ਏਡੀ ਚਵਾਈ ਟੌਪ ਦੀ।
ਤੇ ਇਹ ਵੀ ਖੋਲੋ ਜੀ ਫਿਰ। ਲਓ ਜੀ, 11-12 ਕਿਲੋ ਬੋਲਾ ਹੀ ਹੈ ਜੀ।
ਹਾਂਜੀ,
ਤੇ ਇਹ ਵੀ ਦੇਖੋ ਮੇਰਾ ਵੀਰ, ਜ਼ਿਆਦਾ ਚੰਗੀ ਝੋਟੀ ਆ, ਵੱਡੀਆਂ ਝੋਟੀਆਂ ਪੂਰੀਆਂ।
ਜਿਆਦਾ ਚੰਗੀ ਹੈ ਵੀ।
ਤੇ ਹਾਂ, ਆ ਜਾਓ,
ਇੱਕ ਰੰਗ ਕਾਲੀ ਵੇਖੋ ਕਿੱਦਾਂ ਦੀ ਪਿਓਰ ਮੋਹਰਾ ਦੇ ਵਿੱਚ। ਚੱਲ ਵੀ ਕਰਮ ਵਾਲੀ,
ਲਿਆਓ ਕਰਾਂ, ਤੋਰੋ ਤੋਰ ਲਓ, ਤੋਰ ਲਓ।
ਚੱਲ ਚੱਲ।
ਚਵਾ ਪਸਮਾ ਵਧੀਆ।
ਚਵਾਈ ਬਹੁਤੀ ਜ਼ਿਆਦੀ ਵਧੀਆ, ਬਹੁਤੀ ਜ਼ਿਆਦੀ ਵਧੀਆ, ਭਾਵੇਂ ਨਿਆਣਾ ਭਾਲ ਦੋ ਥੱਲੇ ਸੰਦੀਪ ਜੀ, ਜਿਆਦੀ ਚਵਾਈ ਲੱਗੀ ਜੀ।
ਬਸ ਠੀਕ ਆ, ਠੀਕ ਹੈ, ਠੀਕ ਹੈ। ਲੈ ਚਲੋ, ਲੈ ਚਲੋ। ਤੂੰ ਬੋਰੀ ਵੇਖੀ ਸੀ ਪਰ ਪਿਛਲੀ ਜੀ।
ਹਾਂਜੀ ਹਾਂਜੀ,
ਚਲੋ
ਲੰਮੀ ਤੋਰੀ ਨਹੀਂ ਯਾਰ ਖਾਈ।
ਉਹ ਤੋਰ, ਲੰਮੀ ਲੰਮੀ ਤੋਰੋ, ਲੰਮੀ ਤੋਰੋ।
ਚੱਲ ਚੱਲ ਚੱਲ, ਬੱਚਿਆਂ ਦਾ ਕਰਕੇ ਨਿਕਲਦੀ ਨਹੀਂ ਨਾ।
ਹਾਂਜੀ ਹਾਂਜੀ, ਬੱਚੇ ਫਿਰ ਬਾਜੀ ਫਿਰ ਤੁਹਾਨੂੰ ਪਤਾ ਤਾਜ਼ੀਆਂ ਮਈਆਂ, ਪਰ ਬੱਚੇ ਨੇ ਕਰਨਾ ਹੀ ਹੈ ਜੀ।
ਆ ਬੱਚਿਆਂ ਦਾ ਕਰਕੇ ਜ਼ਿਆਦਾ ਕਰਦੀਆਂ। ਝੋਟੀ ਵੱਡੀ ਝੋਟੀ ਆ, ਬਹੁਤ ਚੰਗੀ ਆ,
ਆ ਜਾ ਵੀਰੇ, ਆ ਜਾ। ਚਲੋ ਲੈ ਚਲੋ, ਲੈ ਚਲੋ।
ਦੁੱਧ ਵਾਲੀ ਆ, ਦੁੱਧ ਵਾਲੀ ਬਹੁਤ ਝੋਟੀ।
ਹਾਂਜੀ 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 ਹਾਂਜੀ,
ਸੰਦੀਪ ਜੀ, ਇਹਦਾ ਵੀ ਜਾਇਜ਼ ਹੀ ਆ। ਮੁੱਲ ਕਰਾਉਣ ਨੂੰ ਇੱਕ 20 ਕਰ ਲਈਏ, 25 ਕਰ ਲਈਏ, ਕੋਈ ਗੱਲ ਨਹੀਂ, ਉਹ ਨਹੀਂ ਕਰਨਾ ਆਪਾਂ। ਜਿਹੜੀ ਆਪਾਂ ਦੇਣੀ ਆਪਾਂ ਉਹ ਗੱਲ ਕਰੀਏ। ਇਹ ਹਾਂ ਨਾ ਜਿਹੜੀ ਇੱਕ ਪੰਜ ਦੀ ਝੋਟੀ ਦਵਾਂਗੇ, ਇੱਕ ਪੰਜ ਦੀ ਦੇ ਦਾਂਗੇ, 1000 ਮਾਨ ਕਰਾਂਗੇ, ਠੀਕ ਹੈ ਜੀ, ਬਿਲਕੁਲ ਜਾਇਜ਼।
ਇੱਕ ਪੰਜ ਦੀ ਦੇਣੀ ਆ। ਚਲੋ ਠੀਕ ਹੈ, ਚਲੋ ਜਾਣ ਬਸ ਠੀਕ ਹੈ, ਚਲੋ
ਦੁੱਧ 10-11 ਕਿਲੋ ਇਸ ਵੇਲੇ ਹੋਊਗਾ ਦੇਖੋ, ਜਿਹੜਾ ਮਰਜ਼ੀ ਦੋ ਟਾਈਮ ਤਿੰਨ ਟਾਈਮ ਚ ਹੋਵੇ, ਇੱਥੇ ਤਸੱਲਾ ਕਰਕੇ ਤੇ ਫੇਰ ਜਾਵੇ।
ਬਸ ਠੀਕ ਹੈ।
ਦੁੱਧ ਨੂੰ ਬਹੁਤ ਆ ਝੋਟੀ, ਦੁੱਧ ਵੱਲੋਂ ਨਹੀਂ ਗੱਲ ਕੋਈ।
ਬਿਲਕੁਲ ਜੀ, ਬਿਲਕੁਲ।
ਬਾਕੀ ਇਹੋ ਵੀ ਚਲੋ ਕੋਈ ਵੱਡਾ ਡੰਗਰ ਆ ਜਾਂ ਕੋਈ ਛੋਟਾ ਆ ਜਾਂਦਾ, ਆਪੇ ਭਾਅ ਦੇ ਹਿਸਾਬ ਨਾਲ ਸਭ ਚੱਲੀ ਜਾਂਦੀ ਹੈ, ਠੀਕ ਹੈ ਜੀ।
ਚਲੋ ਜਾਣ ਦਿਓ, ਜਾਣ ਦਿਓ। ਤੇ ਆਹ ਜੀ ਤੀਜਾ ਸੂਆ ਹੈ ਜੀ।
ਤੇ ਆਹ ਤੀਜਾ ਸੂਆ ਜੀ, ਇਹ ਤੀਜਾ ਸੂਆ ਜੀ, ਇਹ ਵੀ ਸੂਈ ਜੇ,
ਪਹਿਲਾਂ ਮਾੜਾ ਲੇਵਾ ਖਾ ਮਿੰਦੇ ਇੱਧਰ ਆ ਕੇ।
ਇਹਨੂੰ ਅੱਜ ਹਫ਼ਤਾ ਕੁ ਹੋ ਗਿਆ ਜੀ ਸੂਈ ਨੂੰ।
ਇਹ ਨੀਲੀ ਲਾ ਲਓ, ਗ੍ਰੈਡਰ ਲਾ ਲਓ, ਹੁਣ ਜਿਹੜੇ ਮਰਜ਼ੀ ਲਾ ਲਓ।
ਹਾਂਜੀ ਹਾਂਜੀ ਹਾਂਜੀ
ਤੇ ਦੁੱਧ ਹੁਣ ਇਸ ਟਾਈਮ ਕਿੰਨਾ ਜੀ?
ਭਾਜੀ, ਬੋਲੇ ਨਿਕਲ ਗਈ ਅੱਜ 8-9 ਦਿਨ ਸੂਈ ਨੂੰ ਇਹਨੂੰ।
ਹਾਂਜੀ,
ਜਿਹੜਾ ਸਹੀ ਦੁੱਧ ਮਿਣ ਕੇ ਲਿਆਂਦਾ ਵਾ 16 ਤੋਂ ਪਲੱਸ ਹੀ ਆਇਆ ਸੀ, ਇਸ ਵੇਲੇ ਕਿਲੋ 1.5 ਕਿਲੋ ਘਟਾਇਆ ਜੀ ਇਹਨੇ, 16 ਕਿਲੋ ਦੁੱਧ ਸੀਗਾ।
ਅੱਛਾ,
ਹੁਣ ਵੀ ਦੋ ਟਾਈਮ ਤਿੰਨ ਟਾਈਮ ਚੋਲੇ ਕੋਈ 15 ਕਿਲੋ ਦੁੱਧ ਇਸ ਵੇਲੇ ਵੀ ਲਾ ਲਓ ਗਰੰਟੀ ਵਾਲਾ, ਗਰੰਟੀ ਵਾਲਾ ਜਿਹੜਾ।
15 ਕਿਲੋ ਲਾ ਲਈ ਹੈ ਨਾ। ਚਲੋ
ਇੰਨਾ ਦੁੱਧ ਝੋਟੀ ਕੋਲ ਬਹੁਤ ਜ਼ਿਆਦਾ।
ਠੀਕ ਆ, ਇਹ ਵੀ ਖੋਲੋ,
ਹਾਂਜੀ, ਖੋਲ ਦੁੱਧ।
ਖੋਲੋ ਫਿਰ ਇਹ ਵੀ। ਲਓ ਜੀ, ਇਹ ਵੀ ਦੇਖੋ ਭਰਾ ਦੇ।
ਕਈਆਂ ਦੇ ਲੇਵੇ ਐਨੇ ਐਨੇ ਆ ਤੇ ਦੁੱਧ ਨਹੀਂ ਕੱਢਦੀਆਂ ਉਹਨਾਂ।
ਹਾਂਜੀ ਹਾਂਜੀ ਹਾਂਜੀ,
ਇਹ ਲੇਵਾ ਵਾ ਛੋਟਾ ਪਰ ਦੁੱਧ ਨੂੰ ਬੜੀਆਂ, ਦੋਵੇਂ ਮਈਆਂ ਬੜੀਆਂ ਦੁੱਧ ਨੂੰ। ਇਹ ਜੀ ਵੱਡੀ ਝੋਟੀ, ਪਿੱਠ ਪੁੜਾ ਵੇਖੋ ਕਿੰਨਾ ਚੌੜਾ ਇਹਦਾ।
ਠੀਕ ਆ। ਨਹੀਂ, ਮੈਂ ਵੀ ਬਹੁਤ ਚੰਗੀ ਹੈ ਜੀ।
ਹਾਂਜੀ, ਪਿੱਠ ਪੁੜਾ ਬੜਾ ਚੌੜਾ ਪਿੱਛੋਂ, ਜਾਤ ਪਾਤ ਵਾਲੀ ਇਹ ਨਹੀਂ ਗੱਲ, ਦੁੱਧ ਵਾਲੀ ਆ, ਨੀਲੀ ਦਾ ਪੱਖ ਰੱਖਦੀ ਆ।
ਹਾਂ, ਨਾਲੇ ਵੇਖ ਲਓ ਪਿੱਠ ਵੇਖ ਲਓ, ਐ ਰਾਜੀ ਬਾਜੀ ਹੈ ਪੂਰੀ ਜੀ।
ਹਾਂਜੀ ਹਾਂਜੀ, ਨੀਲੀ ਦਾ ਪੱਖ ਰੱਖਦੀ ਨਾ,
ਹਾਂ ਬਿਲਕੁਲ ਜੀ, ਬਿਲਕੁਲ। ਆ ਜਾਓ, ਲਿਆਓ ਜੀ, ਲਿਆਓ ਲਿਆਓ।
ਬਹੁਤ ਵੱਡੀ ਆ।
ਇਹ ਆਪਣੇ ਨਾਲ ਉਧਰੋਂ ਹੀ ਆਈ ਹੈ ਜੀ?
ਹਾਂਜੀ, ਨਹੀਂ ਇਧਰੋਂ ਲਈ ਜੀ, ਇਹ ਇਧਰੋਂ ਲਈ ਆ ਮੈਂ।
ਇਹ ਵੀ ਉਧਰੋਂ ਆਈ ਆ? ਅੱਛਾ, ਇਧਰੋਂ ਲਈ ਆ।
ਬੰਦੇ 18 ਕਿਲੋ ਦੀ ਗਰੰਟੀ ਦਿੱਤੀ ਆ।
18 ਕਿਲੋ ਦੀ ਗਰੰਟੀ ਉਹਨੇ ਦਿੱਤੀ ਆ ਮਤਲਬ।
ਹਾਂਜੀ, ਅੱਛਾ ਅੱਛਾ,
ਹਾਂਜੀ, ਜਦੋਂ ਮੈਲਾ ਮਾਰਿਆ 18 ਕਿਲੋ ਦੁੱਧ ਦਾ ਨਾ ਕੱਢੇ ਤਾਂ ਆਪਾਂ ਇੱਥੇ ਬੈਠੇ ਆ।
ਠੀਕ ਆ।
ਤੇ ਪਰ ਇਸ ਵੇਲੇ ਦੁੱਧ ਜਿਹੜਾ ਵਾ ਉਹਦਾ 16 ਕਿਲੋ ਚੋ ਕੇ ਲੈਂਦਾ, ਪਰ 15 ਕਿਲੋ ਇਸ ਵੇਲੇ ਗਰੰਟੀ ਵਾਲਾ ਲਾ ਲਓ, ਜਿਹੜਾ ਮਰਜ਼ੀ ਦੋ ਟਾਈਮ ਤਿੰਨ ਟਾਈਮ ਚੋਵੇ, ਚਵਾਈ ਬਹੁਤ ਟੌਪ ਦੀ।
ਨਹੀਂ, ਮੈਂ ਬਹੁਤ ਚੰਗੀ ਜੀ। ਹਾਂਜੀ,
ਤੇ ਮੁੱਲ ਸੰਦੀਪ ਜੀ ਇਹਦਾ ਵੀ ਹਿਸਾਬ ਦਾ ਹੀ ਆ। ਮੁੱਲ ਕਰਨ ਨੂੰ ਭਾਵੇਂ ਡੇਢ ਕਰੀ ਜਾਈਏ, 40 ਕਰ ਲਈ, ਜੋ ਮਰਜ਼ੀ ਕਰ ਲਈਏ, 1.35 ਦੀ ਹਾਂ ਨਾ ਦੇ ਦਾਂਗੇ, 1000 ਮਾਨ ਕਰਾਂਗੇ।
ਚਲੋ ਠੀਕ, ਜਾਨ 134 ਦੀ ਜਾਨ।
ਠੀਕ ਹੈ ਜੀ, 1.35 ਦੀ। ਹਾਂਜੀ, ਚਲੋ ਖੋਲੋ ਦੂਜੀ ਵੀ।
ਇਹ ਬੂਰੀ ਗੱਭਣ ਅਜੇ ਵੀ ਸੂਈ ਆ,
ਇਹ ਸੂਈ ਜੇ ਕੱਲ ਦੀ ਸੂਈ ਜੇ ਵੀ, ਕੱਲ ਰਾਤ ਦੀ।
ਇਹ ਉਧਰੋਂ ਆਈ ਹੋਣੀ ਆ,
ਇਹ ਵੀ ਉਧਰੋਂ ਆਈ ਜੇ। ਵੇਖੋ ਲੇਵਾ, ਵੇਖੋ ਲੇਵਾ ਬੌਲੇ ਤੇ ਜੇ ਜੀ।
ਬੋਲੇ ਵਿੱਚ ਨਾ ਜੀ। ਹਾਂ, ਮੈਂ ਚੰਗੀ ਆ ਨਾ।
ਇਹ ਕੱਟਾ ਜੇ ਮਗਰ ਇਹਦੇ, ਕੱਟਾ ਕਾਲਾ ਜੇ ਮਗਰ ਇਹਦੇ, ਨਾੜੂ ਗਿੱਲਾ ਨਾਲ ਜੇ ਕੱਲ ਦੀ ਸੂਈ ਜੇ।
ਹਾਂ, ਇਹ ਵੀ ਖੋਲੋ ਜੀ। ਇਹ ਬਾਈ ਜੀ ਕਿੰਨਾ ਕਰ ਜੂ ਫਿਰ ਦੁੱਧ ਤੁਹਾਨੂੰ ਸੁਣਾ?
ਦੁੱਧ ਸੰਦੀਪ ਜੀ ਜਿਹੜੇ ਹਿਸਾਬ ਨਾਲ ਚੱਲੀ ਆ, ਵੇਖੋ ਮੇਰੇ ਹਿਸਾਬ ਨਾਲ ਤਾਂ ਬਹੁਤ ਕਰੂਗੀ। ਮਨ ਬੌਲਾ ਜਿਹੜਾ ਵਾ 11 ਤੋਂ ਪਲੱਸ ਹੀ ਹੋਊਗਾ ਇਸ ਵੇਲੇ, 11 ਤੋਂ ਪਲੱਸ ਹੀ ਆ ਇਸ ਵੇਲੇ ਜਿਹੜਾ।
11 ਪਲੱਸ ਹੀ ਹੋਊਗਾ। ਠੀਕ ਆ,
ਪਰ ਆਪਾਂ ਥਣ ਚੱਲਦੇ ਕਰਕੇ ਦਿੰਦੇ, ਪਰ ਫਿਰ ਵੀ ਦੁੱਧ 10 11 ਕਿਲੋ ਇਸ ਵੇਲੇ ਵੀ ਹੈਗਾ ਜੀ।
ਇਹ ਵੀ ਖੋਲੋ ਜੀ।
ਖੋਲੋ ਤਾਂ।
ਲਓ ਜੀ, ਇਹ ਵੀ ਦੇਖੋ ਕਰਾਂ ਦੇ। ਲਓ ਜੀ, ਇਹ ਵੀ ਦੇਖੋ ਬੂਰੀ ਕਾਲੇਪਣ ਵਿੱਚ ਹੈ।
ਚੱਲ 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 ਚੱਲ। ਹਾਂਜੀ,
ਆਹ ਦੇਖੋ, ਕੱਟਾ ਮਗਰ ਆ ਗਿਆ।
ਚੱਲ ਚੱਲ ਚੱਲ। ਕੱਟਾ ਮਗਰ ਜੇ ਇਹਦੇ।
ਬਸ ਠੀਕ ਆ। ਹੈ ਕੀ ਗਾਂ ਨਹੀਂ ਫਿਰ ਲਿਆਂਦੀ ਗਾਈਆਂ ਗੁਈਆਂ?
ਬਹੁਤ ਵਧੀਆ ਚਵਾਈ। ਹਾਂਜੀ, ਗਾਈਆਂ ਨਹੀਂ ਜਾਂਦੀ।
ਗਾਈਆਂ ਵੀਡੀਓ ਤੋਂ ਬਗੈਰ ਹੀ ਵੇਖ ਗਈਆਂ ਭਾਜੀ।
ਅੱਛਾ ਠੀਕ ਆ।
ਹਾਂਜੀ, ਉਹ ਪਿਛਲੀ ਵੀਡੀਓ ਜਿਹੜੀ ਆਪਾਂ ਜਰਸੀ ਪਾਈ, ਉਹਦਾ ਵੇਖ ਕੇ ਤੇ ਬੰਦੇ ਆਏ ਸੀ ਤੇ ਉਹ ਲੈ ਗਏ
ਹਾਂਜੀ,
ਹਾਂ, ਉਹ ਇਹ ਤੁਸੀਂ ਇੱਕ ਵੀਡੀਓ ਪਾਈ ਸੀ, ਮੈंने ਦੇਖੀ ਨਹੀਂ ਮੈਂ, ਬੜੀ ਚੰਗੀ ਸੀ ਗਾਣਾ।
ਤੋਂ ਜੋੜਾ ਲਿਆ ਸੀ। ਹਾਂਜੀ ਹਾਂਜੀ,
ਬਹੁਤ ਚੰਗੀ ਸੀ।
ਹਾਂ, ਵੇਗੀ ਵੇਗੀ।
ਉਹ ਕੰਪੀਟੀਸ਼ਨ ਵਾਲੀ ਲੇਵਾ ਬੜਾ ਮੈਂ ਥੱਲੇ ਵੇਖੀ, ਉਹੀ ਲੈ ਗਏ ਬੰਦੇ।
ਹਾਂਜੀ, ਵੇਖੀ ਹੋਈ।
ਅੱਛਾ, ਬਹੁਤ ਲੈ ਫਿਰ ਨਾ,
ਹਾਂਜੀ,
ਹਾਂਜੀ ਹਾਂਜੀ,
ਪਹਿਲਾਂ ਨਹੀਂ ਸੀ ਨਾ।
ਪਹਿਲਾਂ ਚਾਰ ਦੰਦ।
ਪਹਿਲਣ ਪਹਿਲਣ ਜੀ, ਜਿੱਡੀ ਆਪ ਓਡਾ ਲੇਵਾ ਥੱਲੇ, ਉਹਨਾਂ ਚੱਡ ਥੱਲੇ।
ਹਾਂ, ਆ ਜਾਓ।
ਬਸ।
ਮਤਲਬ ਬੂਰੀ ਦੀ ਨਸਲਾਂ ਵੇਲੋ ਕਿੰਨੀਆਂ ਹੁੰਦੀਆਂ ਹਨਾ ਬਾਈ ਜੀ, ਨੀਲੀ ਕੋਈ ਕਸਮੈਲੀ ਕੋਈ ਬੱਗੀ,
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਪੱਕਾ ਰੰਗ ਜੇ ਪੂਰਾ।
ਕੁਝ ਆਪਾਂ ਬਣਾ ਦੀਆਂ ਕਿ ਨਹੀਂ ਜੀ, ਕੁਝ ਆਪਾਂ ਬਣਾ ਦੀਆਂ, ਕੁਝ ਕੇ ਪਿੱਛੇ ਪਰ ਨਹੀਂ।
ਹਾਂਜੀ। ਆ
ਹਾਂਜੀ,
ਤੇ ਸੰਦੀਪ ਜੀ ਇਹਦਾ ਵੀ ਜਾਇਜ਼ ਜਿਹਾ ਮੁੱਲ, ਮੈਂ ਤੇ ਆ ਬੜੇ ਰਕਮ ਦੀ ਹੁੰਦਾ ਵੈਸੇ, ਪਰ ਆਪਾਂ ਜਾਇਜ਼ ਹੀ ਕਰਕੇ ਦੇਣੀ ਆ। ਦੇ ਦੀ 1.25 ਦੀ,
ਕਰ ਦੋ ਮਾਨਤਨ ਹੁੰਦਾ ਨਾ।
1.20 ਦੀ, 2000 ਛੋੜ, 1.18 ਦੇ, 1.18 ਦੀ ਦੇਵਾਂਗੇ।
ਚਲੋ 1 18 ਬਸ ਠੀਕ ਆ। ਚਲੋ ਜਾਣ ਦੋ, ਠੀਕ
ਠੀਕ ਹੈ ਜੀ। ਦੁੱਧ 15 16 ਕਿਲੋ ਆਰਾਮ ਨਾਲ ਖੁੱਲਾ ਡੋਲਾ, ਗਰੰਟੀ ਨਾਲ ਕੋਈ ਲੈ ਜੇ, ਕੋਈ ਚੱਕਰ ਨਹੀਂ।
ਬਸ ਠੀਕ ਆ, ਠੀਕ।
ਠੀਕ ਹੈ ਜੀ। ਤੇ ਇਹ ਪਹਿਲਾ ਸੂਆ ਜੀ, ਇਹ ਪਹਿਲਾ ਸੂਆ ਜੀ।
ਤੇ ਆਹ ਜੀ, ਅੱਛਾ ਇਹ ਪਹਿਲਾ ਸੂਆ
ਤੇ ਠੰਡੀ ਇੰਨੀ ਆ ਜੀ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਵਾਰ-ਵਾਰ, ਤੇ ਚਵਾਈ ਬੜੀ ਲੱਗੀ ਆ।
ਮੈਂ ਝੋਟੀ ਵੇਲੋ ਸਾਂਭੀ ਨਹੀਂ ਗਏ ਨਾ।
ਝੋਟੀ ਵੱਡੀ ਆ, ਸਾਂਭੀ ਨਹੀਂ ਕਿਸੇ ਨੇ, ਝੋਟੀ ਬੜੀ ਜਾਤ ਵਾਲੀ ਆ, ਐ ਬਿਲਕੁਲ ਜੈਡ ਬਲੈਕ ਵੇਖੋ ਨਸਲ।
ਹਾਂ, ਤੇ ਨਸਲ ਆ ਝੋਟੀ ਪੂਰੀ। ਚਲੋ ਕਹਿਣ ਨੂੰ ਆਪਾਂ ਕਹਿ ਦਿੰਦੇ ਆ ਖਰੇ ਕਿ ਸਾਰੀਆਂ ਮਈਆਂ ਚੰਗੀਆਂ, ਪਰ ਆਹ ਝੋਟੀ ਦੀ ਦੱਸਦੀ ਆ ਦੂਰ ਨਸਲ ਆ।
ਹਾਂਜੀ, ਸਾਂਭੀ ਨਹੀਂ ਉਹਨਾਂ ਕਿਸੇ ਨੇ। ਪਹਿਲਾ ਸੂਆ ਵੇਖੋ ਕਿੱਡਾ ਕੱਦ ਕਿੱਡਾ,
ਹਾਂ, ਕਾਦੇ ਕਿੱਡਾ।
ਬਾਕੀ ਥਾਣੇ ਵੇਖੋ, ਆ ਕੱਲਾ ਕੱਲਾ
ਸਿਰਫ ਸਾਂਭੀ ਨਹੀਂ ਬੰਦੇ ਨੇ।
ਹੂੰ,
ਟਾਵਾਂ ਨੁਕਰਾਂ ਦੇ ਲੱਗੇ ਆ।
ਤੇ ਚਵਾਈ ਬਹੁਤ ਟੌਪ ਦੀ। ਖੋਲੋ ਪੁੱਤ ਨੇ।
ਦੁੱਧ ਕਿੰਨਾ ਕਿੰਨਾ ਦੁੱਧ ਆ ਜੀ?
ਹਾਂਜੀ, ਦੁੱਧ ਦੇ ਕੋ 10 ਕਿਲੋ ਬੌਲੀ ਹੋਊਗਾ ਜੀ, 10 ਕਿਲੋ ਬੌਲੀ ਜੀ।
ਦੁੱਧ ਕਿੰਨਾ? ਅੱਛਾ ਬੋਲਾ ਜੀ। ਤੇ ਖੋਲੋ ਵੀਰ ਜੀ, ਇਹ ਵੀ ਕੱਟੀ ਮਗਰਾ ਤੇ ਲੇਵਾ ਲੂਵਾ ਪੂਰਾ ਪਿੱਛੋਂ ਨਿਕਲਦਾ।
ਆਓ ਬੱਚਾ ਨਾਲ ਪਤਾ ਕੱਟੀ ਜੇ ਮਗਰ ਇਹਦੇ, ਕੱਟੀ ਮਗਰ ਜੀ। ਐ ਬਹੁਤ ਸਫਾਈਆਂ, ਠੰਡੀ ਜ਼ਿਆਦੀ ਜੇ।
ਹਾਂ,
ਕਿਸੇ ਵੇਲੇ ਪਹਿਲਾਂ ਤਾਂ ਬੰਦਾ ਡਰ ਜਾਂਦਾ, ਪਰ ਠੰਡੀ ਜ਼ਿਆਦੀ, ਭਾਵੇਂ 10 ਜਾਣੇ ਉੱਠ ਉੱਠ ਬਹੀ ਜਾਣ ਥੱਲੇ।
ਠੰਡੀ ਵਾਲੀ ਸੰਭਾਲ ਤਾਂ ਮੈਂ ਉਹੋ ਜਿਹੀ ਕੀਤੀ ਹੈ। ਚਲੋ ਨਸਲ ਤਾਂ ਨਸਲ ਹੀ ਹੈ ਜੀ ਇਹਦਾ।
ਹਾਂਜੀ, ਯਾਦ ਵਾਲੀ ਆ ਨਾ ਝੋਟੀ ਦੀ। ਹਾਂਜੀ,
ਹਾਂਜੀ,
ਮੁੱਲ ਤਾਂ ਜ਼ਿਆਦਾ ਪੈਣਾ ਸੰਦੀਪ ਜੀ।
ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਦੇਸੀ ਮੈਂਹ ਤਾਂ ਦੇਸੀ ਰਹਿੰਦੀ ਆ।
ਹਾਂ ਜੀ ਬਾਈ ਜੀ, ਪਤਾ ਲੱਗ ਜਾਂਦੀ ਆ, ਉਦੋਂ ਹੀ ਪਤਾ ਲੱਗ ਜਾਂਦਾ ਕਿ ਮੈਂਹ ਕਿਹੋ ਜਿਹੀ ਆ।
ਹਾਂਜੀ ਹਾਂਜੀ ਹਾਂਜੀ।
ਹਾਂ।
5-4 ਦਿਨ ਵੰਡ ਖਾ ਗਈ ਨਾ ਕਿਤੇ, ਤੇ ਵੇਖੋ ਕੀ ਕਰਦੀ ਏ।
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਚੰਗੀ ਆ, ਬਰੀਕੀਆਂ ਬਰਾਕੀਆਂ ਬੜੀਆਂ ਸੋਹਣੀ ਹੁੰਦਾ ਜਿਹੜੀ ਹੈਗੀ ਆ।
ਆ ਜਾਓ, ਆ ਜਾਓ। ਠੀਕ ਆ। ਐਂਡ ਵਾਲੇ ਪੀਸ ਹੀ ਰਹਿ ਗਏ ਬਾਈ ਜੀ ਫਿਰ।
ਐਂਡ ਵਾਲਾ ਜੀ ਰਹਿ ਗਿਆ।
ਹਾਂਜੀ।
ਸੰਦੀਪ ਜੀ, ਦੇ ਦਈਏ ਜਾਇਜ਼ ਜੀ ਕਰਕੇ ਵੀ।
ਜੈ ਜੀ, ਜਾਣ ਦੋ, ਲਾਸਟ ਪੀਸ ਰਹਿ ਗਿਆ।
ਲਾਸਟ ਰਹਿ ਗਿਆ। ਦੇ ਦਈਏ ਇੱਕ 10 ਦੀ, ਕੇ ਘੱਟ ਕਰੀਏ? ਝੋਟੀ ਬੜੀ ਹੈ, ਝੋਟੀ ਨੇ ਦੁੱਧ 13 ਕਿਲੋ 12 ਕਿਲੋ ਕਰਨਾ ਜੀ, ਪਹਿਲਾ ਸੂਆ ਜੀ ਅਜੇ।
ਚਲੋ ਛੱਡ ਦਿਓ ਜਿੰਨੇ ਛੱਡੇ ਜਾਂਦੇ।
ਇੱਕ ਪੰਜ ਦੀ, 1000 ਮਾਨ, ਠੀਕ ਆ, ਇੱਕ ਚਾਰ ਦੀ, ਇੱਕ ਚਾਰ ਦੀ ਦੇ ਦਾਂਗੇ, ਠੀਕ ਹੈ ਜੀ।
ਚਲੋ। ਚਲੋ ਇੱਕ ਚਾਰ ਦੀ, ਠੀਕ ਹੈ। ਚਲੋ ਜਾਣ ਦਿਓ।
ਬਾਕੀ ਮੌਕੇ ਤੇ ਵੇਖਾਂਗੇ, ਕੋਈ ਗੱਲ ਨਹੀਂ।
ਦੇਖੋ ਜੀ, ਬਹੁਤ ਸੋਹਣਾ ਮਾਲ ਆ ਤੇ ਚੰਗੀਆਂ ਝੋਟੀਆਂ। ਬਾਕੀ ਮੇਰਾ ਵੀਰ ਇੱਥੇ ਆ ਗਿਆ ਨਾ, ਇੱਕ ਟਾਈਮ ਦੋ ਟਾਈਮ ਚੁਆਈ ਕਰੋ। ਆਹ ਝੋਟੀ ਇੱਕ ਫੇਰ ਵਿਖਾ ਦੇ, ਬਹੁਤ ਕੁਆਲਿਟੀ ਝੋਟੀ ਹੈ ਜੀ।
ਚਵਾਈ ਕਰਕੇ ਫੇਰ ਲੈ ਕੇ ਜਾਵੇ ਕੋਈ।
ਬਾਕੀ ਜਿਹੜੇ ਨੂੰ ਪਤਾ ਬਾਈ ਉਹਨੂੰ ਪਤਾ ਹੀ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ, ਜਿਹਨੂੰ ਪਤਾ ਪੈਸੇ ਉਹਨੇ ਲਾਉਣੇ ਬਸ, ਜਿਹਨੂੰ ਨਹੀਂ ਪਤਾ ਉਹਦੇ ਕਮੈਂਟ ਕਰੀ ਜਾਣੇ ਆ, ਠੀਕ ਹੈ ਜੀ।
ਹਾਂ, ਪਤਾ ਹੀ ਹੈ ਬਾਕੀ, ਸਹੀ ਗੱਲ ਹੈ ਜੀ ਹਾਂ ਚਲੋ ਚੱਲਣ ਦਾ ਕੋਈ ਨਹੀਂ, ਕਮੈਂਟ ਕਮੈਂਟ ਕਰਦੇ ਕੋਈ ਨਹੀਂ, ਕਰਨ ਦਾ ਭਰਾ ਹੀ ਹੈ ਆਪਣੇ।
ਬਸ ਬਸ। ਤੇ ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿਮੋਵਾਲ। ਫੋਨ ਨੰਬਰ ਹੈਗਾ 81465 ਤੇ 60491, ਦੂਜਾ ਹੈਗਾ 98720 94734। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।